ਡਾਕਟਰ ਤੁੱਗਾ ਗੁਰਪ੍ਰੀਤ ਦਾ ਲਿਖਿਆ ਹੋਇਆ ਨਾਵਲ 40 ਦਿਨ ਦਿਨ 13ਵਾਂ ਚਿੜੀਆ ਘਰ ਚਿੜੀਆ ਘਰ ਵਿੱਚ ਜੰਮੇ ਸ਼ੇਰ ਦੇ ਬੱਚੇ ਲਈ ਚਿੜੀਆ ਘਰ ਦੇ ਬਾਹਰ ਬੰਦਿਆ ਦਾ ਜੰਗਲ ਹੁੰਦਾ ਹੈ ਮਨ ਜੋ ਸੋਚ ਨਹੀਂ ਸਕਦਾ ਆਖੋ ਵੇਖ ਨਹੀਂ ਸਕਦੀ ਹੁਣ ਹੌਲੀ ਹੌਲੀ ਕੇਸਰ ਨੂੰ ਵੀ ਫਕੀਰ ਵਾਂਗ ਸਵੇਰੀ ਸਾਜਰੀ ਉੱਠਣ ਦੀ ਆਦਤ ਪੈ ਗਈ ਸੀ ਰਾਤੀ ਸੌਣ ਦਾ ਟਿਕਾਣਾ ਇੱਕ ਜੰਡ ਦੇ ਦਰਖਤ ਥੱਲੇ ਕੀਤਾ ਸੀ ਚਿੜੀਆਂ ਦੀ ਚੀਂ-ਚੀ ਨਾਲ ਕੇਸਰ ਦੀ ਅੱਖ ਖੁੱਲੀ। ਜੰਡ ਦਾ ਦਰਖਤ ਸਵੇਰ ਦੀਆਂ ਕਿਰਨਾਂ ਵਿੱਚ ਹੋਰ ਵੀ ਹਰਾ ਲੱਗ ਰਿਹਾ ਸੀ। ਕੱਕੀ ਰੇਤ ਦੇ ਟਿੱਬਿਆਂ ਅਤੇ ਸਰਮਈ ਅੰਬਰ ਦੇ ਧੁੰਦਲੇ ਜਿਹੇ ਦਮੇਲ ਪਿੱਛੋਂ ਸੂਰਜ ਦੀ ਲਾਲ ਰੰਗ ਦੀ ਟਿੱਕੀ ਹੌਲੀ-ਹੌਲੀ ਉੱਪਰ ਰਹੀ ਸੀ। ਕੇਸਰ ਇੱਕਦਮ ਉੱਠ ਕੇ ਬੈਠ ਗਿਆ, ਜਿਵੇਂ ਚੜ੍ਹਦੇ ਸੂਰਜ ਨੇ ਹੱਥ ਵਧਾ ਕੇ ਉਠਾ ਲਿਆ ਹੋਵੇ। ਚਿੱਟੀ ਰੇਤ ਵਿੱਚ ਸੂਰਜ ਦੀ ਲਾਲੀ ਇੰਜ ਖੁੱਲਣ ਲੱਗੀ ਜਿਵੇਂ ਕੋਈ ਮੱਖਣ ਵਿੱਚ ਸੰਧੂਰ ਘੋਲ ਰਿਹਾ ਹੋਵੇ ਸੂਰਜ ਦੀ ਗੋਲ ਲਾਲ ਟਿੱਕੀ ਜਿਉਂ-ਜਿਉਂ ਉੱਪਰ ਉਠਣ ਲੱਗੀ ਹਨੇਰਾ ਗਾਇਬ ਹੋਣ ਲੱਗਾ ਕੇਸਰ ਨੂੰ ਫਕੀਰ ਦੀ ਕਹੀ ਗੱਲ ਸੱਚੀ ਲੱਗੀ ਕਿ ਹਨੇਰੇ ਦੀ ਹੋਦ ਰੋਸ਼ਨੀ ਦੀ ਅਨਹੋਦ ਕਰ ਕੇ ਹੀ ਹੈ ਚੜਦੇ ਸੂਰਜ ਨੂੰ ਧਿਆਨ ਨਾਲ ਵੇਖ ਰਿਹਾ ਕੇਸਰ ਨੇ ਫਕੀਰ ਨੇ ਕਿਹਾ ਪੁੱਤਰ ਸੂਰਜ ਇੱਕੋ ਹੈ ਜੋ ਇਸ ਵੇਲੇ ਕਿਸੇ ਲਈ ਚੜ ਰਿਹਾ ਤੇ ਕਿਸੇ ਲਈ ਛਿਪ ਰਿਹਾ ਫਰਕ ਸਿਰਫ ਇਹਨਾ ਹੈ ਕਿ ਆਪਾਂ ਇਸ ਨੂੰ ਵੇਖ ਕਿਹੜੇ ਪਾਸੇ ਤੋਂ ਰਹੇ ਹਾਂ ਫਕੀਰ ਦੀਆਂ ਗੱਲਾਂ ਸੁਣ ਕੇ ਕੇਸਨ ਕਿਸੇ ਗਹਿਰੀ ਸੋਚ ਵਿੱਚ ਡੁੱਬ ਗਿਆ ਸਵੇਰ ਦਾ ਸਫ਼ਰ ਹੁਣ ਉਸ ਨੂੰ ਚੰਗਾ ਚੰਗਾ ਲੱਗਣ ਲੱਗ ਪਿਆ ਸੀ ਸਵੇਰੇ ਸਵੇਰੇ ਰਸਤੇ ਦੀ ਰੇਤ ਵੀ ਠੰਡੀ ਹੁੰਦੀ ਸੀ ਤੇ ਉਸ ਉੱਤੇ ਤੁਰ ਕੇ ਜੇ ਸਰਦੀ ਪੈਰਾਂ ਨੂੰ ਬੜਾ ਸਕੂਨ ਮਿਲਦਾ ਕਦੇ-ਕਦੇ ਉਹ ਰਸਤੇ ਦੇ ਨਾਲ-ਨਾਲ ਤਰੀਲ ਭਿੱਜੇ ਘਾਹ ਤੇ ਤੁਰਨ ਲੱਗ ਜਾਂਦਾ ਗਿੱਲੇ ਕਾਦੀ ਠੰਡਕ ਉਸਦੇ ਨੰਗੇ ਪੈਰਾਂ ਨੂੰ ਪੈਰਾਂ ਦੇ ਤਲਿਆਂ ਤੋਂ ਸ਼ੁਰੂ ਹੋ ਕੇ ਪੂਰੇ ਸਰੀਰ ਵਿੱਚ ਫੈਲ ਜਾਂਦੀ। ਉਹ ਅੱਖਾਂ ਬੰਦ ਕਰਕੇ ਖੜ ਜਾਂਦਾ ਤੇ ਫਕੀਰ ਵੀ ਆਪਣੀਆਂ ਖੜਾਵਾਂ ਲੈ ਕੇ ਉਸਦੇ ਨਾਲ ਆ ਖੜਦਾ। ਤੁਰਦਿਆ ਤੁਰਦਿਆ ਕੇਸਰ ਨੇ ਫਕੀਰ ਦਾ ਧਿਆਨ ਇੱਕ ਖੰਡਰ ਬਣ ਚੁੱਕੇ ਮਹਿਲ ਨੁਮਾ ਘਰ ਵੱਲ ਦਵਾਇਆ। ਘਰ ਦੇ ਦਰਵਾਜੇ ਤੇ ਕਿਸੇ ਦਾ ਨਾਂ ਲਿਖਿਆ ਹੋਇਆ ਸੀ ਜੋ ਹੁਣ ਪੂਰਾ ਪੜਿਆ ਨਹੀਂ ਸੀ ਜਾ ਰਿਹਾ ਫਕੀਰ ਨੇ ਉਸ ਖੰਡਰ ਵੱਲ ਵੇਖਦਿਆਂ ਕਿ ਆ ਬੰਦਾ ਇੱਥੇ ਆਪਣਾ ਹੱਕ ਐਵੇਂ ਜਮਾ ਲੈਂਦਾ ਜਿਵੇਂ ਇੱਥੋਂ ਕਦੇ ਜਾਣਾ ਹੀ ਨਾ ਹੋਵੇ ਜਦੋਂ ਕਿ ਅਸਲੀਅਤ ਇਹ ਹੈ ਕਿ ਜਦੋਂ ਸੁੱਖ ਜਾਣ ਰੁੱਖ ਤਾਂ ਪੰਦੇ ਵੀ ਛੱਡ ਜਾਂਦੇ ਜਿੰਨਾ ਮੰਨੀਆਂ ਸੀ ਸ਼ਾਮਾਂ ਮੋੜੋ ਹੀ ਵੱਢ ਜਾਂਦੇ ਮਿਸਰ ਦੀ ਇੱਕ ਪੁਰਾਣੀ ਗਾਥਾ ਹੈ ਫਕੀਰ ਨੇ ਭੁਜੇ ਛੋਲਿਆਂ ਵਾਲੀ ਪੋਟਲੀ ਠੀਕ ਕਰਦਿਆ ਗਿਆ। ਇੱਕ ਰਾਤ ਕਿਸੇ ਸਿਆਣੇ ਬਜ਼ੁਰਗ ਨੂੰ ਬਹੁਤ ਹੀ ਸੋਹਣਾ ਸੁਪਨਾ ਆਇਆ। ਸੁਪਨੇ ਵਿੱਚ ਉਹ ਇੱਕ तितਲੀ ਹੈ ਜੋ ਫੁੱਲਾਂ ਦੇ ਬਾਗ ਵਿੱਚ ਉੱਡ ਰਹੀ ਹੈ ਤੇ ਹੋਰ ਰੰਗਦਾਰ तितਲੀਆਂ ਨਾਲ ਰੰਗ-ਬਰੰਗੇ ਫੁੱਲਾਂ ਵਿੱਚ ਖੇਡ ਰਹੀ ਹੈ। ਅਚਾਨਕ ਉਸ ਦੀ ਅੱਖ ਖੁੱਲਦੀ ਹੈ ਤਾਂ ਉਹ ਮੰਜੇ ਤੇ ਉੱਠ ਕੇ ਬੈਠ ਜਾਂਦਾ ਹੈ। ਉਸ ਨੂੰ ਹਰਾਨੀ ਨਾਲ ਇੱਧਰ-ਉੱਧਰ ਵੇਖਦਿਆ। ਵੇਖ ਕੇ ਉਸ ਦੀ ਘਰਵਾਲੀ ਨੇ ਪੁੱਛਿਆ ਸਵਾਮੀ ਜੀ ਕੀ ਵੇਖ ਰਹੇ ਹੋ? ਭਗਵਾਨ ਨੇ ਮੈਂ ਸੋਚ ਰਿਹਾ ਹਾਂ ਕਿ ਕੀ ਮੈਂ ਕੋਈ ਆਦਮੀ ਹਾਂ ਜਿਸ ਨੇ ਹੁਣੇ-ਹੁਣੇ ਤਿਤਲੀਆਂ ਦਾ ਸੁਪਨਾ ਵੇਖਿਆ ਹੈ ਜਾਂ ਮੈਂ ਕੋਈ ਤਿਤਲੀ ਹਾਂ ਜੋ ਹੁਣ ਇਸ ਸਮੇਂ ਇੱਕ ਆਦਮੀ ਦਾ ਸੁਪਨਾ ਵੇਖ ਰਹੀ ਹੈ ਗੱਲ ਹੈ ਤਾਂ ਸੋਚਣ ਵਾਲੀ ਕੇਸਰ ਨੇ ਸੋਚਿਆ ਤੇ ਥੋੜੀ ਦੇਰ ਬਾਅਦ ਫਕੀਰ ਨੂੰ ਪੁੱਛਿਆ ਸਾਈ ਜੀ ਸਾਨੂੰ ਸੁਪਨੇ ਕਿਉਂ ਆਉਂਦੇ ਹਨ ਫਕੀਰ ਨੇ ਜਵਾਬ ਦਿੱਤਾ ਪੁੱਤਰ ਸਾਡੇ ਮਨ ਦੇ ਦੋ ਹਿੱਸੇ ਹੁੰਦੇ ਹਨ ਅੰਦਰਲਾ ਤੇ ਬਾਹਰਲਾ ਬਾਹਰਲਾ ਮਨ ਸਾਡੇ ਦਿਮਾਗ ਦੀ ਸੋਚ ਨੂੰ ਚ ਲਾਉਂਦਾ ਹੈ ਤੇ ਇਹ ਸਿਰਫ ਮਨ ਦਾ 10ਵਾਂ ਹਿੱਸਾ ਹੀ ਹੁੰਦਾ ਹੈ ਬਾਕੀ ਸਾਰਾ ਅੰਦਰਲਾ ਮਨ ਹੈ ਜੋ ਸਾਡੀਆਂ ਜਨਮ ਜਨਮਾਂਤਰਾਂ ਦੀਆਂ ਪ੍ਰਾਣੀਆਂ ਜਾਂਦਾਂ ਸਾਂਭੀ ਬੈਠਾ ਹੈ ਅੰਦਰਲਾ ਮਨ ਜਾਂ ਤਾਂ ਨੀਂਦ ਵੇਲੇ ਥੋੜਾ ਖੁੱਲਦਾ ਹੈ ਤੇ ਸਾਨੂੰ ਸੁਪਨੇ ਆਉਂਦੇ ਹਨ ਤੇ ਜਾਂ ਇਹ ਧਿਆਨ ਲਾ ਕੇ ਸਾਧਨਾ ਨਾਲ ਖੁੱਲਦਾ ਹੈ ਜਿਵੇਂ ਮਹਾਤਮਾ ਬੁੱਧ ਦਾ 12 ਸਾਲ ਦੀ ਤਪੱਸਿਆ ਬਾਅਦ ਖੁੱਲਿਆ ਸੀ ਸੁਪਨੇ ਸਾਡੇ ਅੰਦਰਲੇ ਮਨ ਦੀ ਹੀ ਕੋਈ ਨਾ ਕੋਈ ਪਰਤ ਖੋਲਦੇ ਹਨ ਕੇ ਸਿਰ ਫਕੀਰ ਦੀਆਂ ਗੱਲਾਂ ਸੁਣ ਕੇ ਹੈਰਾਨ ਵੀ ਸੀ ਤੇ ਸਮਝਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ ਉਸ ਨੂੰ ਹੁਣ ਫਕੀਰ ਦੀ ਸਮਾਦੀ ਦੇ ਚਿੱਟੇ ਧਾਗਿਆਂ ਵਾਲੀ ਮਾਲਾ ਦਾ ਰਾਜ ਥੋੜਾ ਥੋੜਾ ਸਮਝ ਆ ਰਿਹਾ ਸੀ ਪਿੱਛੋਂ ਆ ਕੇ ਅਦ ਖੜੂਮਰ ਦੇ ਦੋ ਬੰਦਿਆਂ ਨੇ ਫਕੀਰ ਨੂੰ ਨਮਸਕਾਰ ਕੀਤੀ ਦੋਵੇਂ ਕਾਫੀ ਖੁਸ਼ ਨਜ਼ਰ ਆ ਰਹੇ ਸਨ ਫਕੀਰ ਨੇ ਪੁੱਛਿਆ ਕਿ ਉਹ ਕਿੱਥੇ ਜਾ ਰਹੇ ਹਨ ਤੇ ਉਹਨਾਂ ਦੱਸਿਆ ਕਿ ਪਿਛਲੇ ਹਫ਼ਤੇ ਉਹਨਾਂ ਦੇ ਘਰ ਚੋਰੀ ਹੋ ਗਈ ਸੀ ਦੋ ਕੁੜੀਆਂ ਦਾ ਇਕੱਠਾ ਵਿਆਹ ਤਰਿਆ ਸੀ ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਘਰ ਵਿੱਚੋਂ ਸਾਰਾ ਗਹਿਣਾ ਗੱਟਾ ਚੋਰੀ ਹੋ ਗਿਆ ਸੀ ਚੋਰ ਸਾਡੇ ਨਾਲ ਦੇ ਪਿੰਡ ਦਾ ਹੀ ਬੰਦਾ ਨਿਕਲਿਆ ਜਿਸ ਦੇ ਖੇਤ ਪਿੰਡ ਦੇ ਬਸੀਮੇ ਕੋਲ ਸਾਡੇ ਖੇਤਾਂ ਨਾਲ ਲੱਗਦੇ ਹਨ ਉਸ ਦੇ ਨਾਲ ਸਾਡਾ ਝਗੜਾ ਚੱਲਦਾ ਹੀ ਰਹਿੰਦਾ ਸੀ ਕਦੇ ਪਾਣੀ ਪਿੱਛੇ ਤੇ ਕਦੇ ਬੱਟ ਪਿੱਛੇ ਉਹ ਫੜਿਆ ਗਿਆ ਤੇ ਉਸ ਨੇ ਜੁਰਮ ਕਬੂਲ ਕਰ ਲਿਆ ਪਰ ਚੋਰੀ ਹੋਏ ਗਹਿਣੇ ਪੁਲਿਸ ਨੂੰ ਨਹੀਂ ਲੱਭੇ ਹੁਣ ਉਸ ਨੇ ਸਾਨੂੰ ਜੇਲ੍ਹ ਚ ਸੁਨੇਹਾ ਭੇਜਿਆ ਕਿ ਉਸਦੇ ਗਹਿਣੇ ਕਿੱਥੇ ਦੱਬੇ ਹਨ ਅੱਜ ਅਸੀਂ ਗਹਿਣੇ ਲੈਣ ਜਾ ਰਹੇ ਹਾਂ ਕੀ ਤੁਹਾਨੂੰ ਯਕੀਨ ਹੈ ਕਿ ਤੁਹਾਡਾ ਦੁਸ਼ਮਣ ਉਹ ਜੋਰ ਤੁਹਾਨੂੰ ਸੱਚ ਦੱਸ ਰਿਹਾ ਹੈ ਫਕੀਰ ਨੇ ਉਸ ਨੂੰ ਪੁੱਛਿਆ ਫਕੀਰ ਦਾ ਸਵਾਲ ਸੁਣ ਕੇ ਉਹ ਦੋਵੇਂ ਸ਼ਸ਼ੋਪੰਜ ਵਿੱਚ ਪੈ ਗਏ ਫਕੀਰ ਨੇ ਉਹਨਾਂ ਨੂੰ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਪੁਰਾਣੀ ਗੱਲ ਹੈ ਇੱਕ ਪਿੰਡ ਵਿੱਚ ਇੱਕ ਸ਼ਰਾਰਤੀ ਤੇ ਬੇਲੜ ਕਿਸਮ ਦਾ ਬੰਦਾ ਰਹਿੰਦਾ ਸੀ ਉਹਦਾ ਅਸਲੀ ਨਾਟਕ ਕਿਸੇ ਨੂੰ ਯਾਦ ਹੀ ਨਹੀਂ ਪਰ ਸਾਰੇ ਉਸਨੂੰ ਵਿਗੜਿਆ ਕਹਿੰਦੇ ਸਨ ਕਿਉਂਕਿ ਉਹ ਸਾਰਾ ਦਿਨ ਲੋਕਾਂ ਨੂੰ ਤੰਗ ਕਰਨ ਦੇ ਤਰੀਕੇ ਲੱਭਦਾ ਰਹਿੰਦਾ ਕਦੇ ਕਿਸੇ ਦੀ ਮੱਝ ਖੋਲ ਦਿੱਤੀ ਕਦੇ ਕਿਸੇ ਦੀ ਬੱਕਰੀ ਚੋਲੀ ਤੇ ਕਦੇ ਕਿਸੇ ਦੇ ਕੁੱਪ ਨੂੰ ਅੱਗ ਲਾ ਦਿੱਤੀ ਤੇ ਕਦੇ ਕਿਸੇ ਬਜ਼ੁਰਗ ਦੀ ਖੂੰਡੀ ਜਾਂ ਐਨਕ ਚੋਕ ਲੈਂਦੀ ਗੱਲ ਕੀ ਕੀ ਸਾਰਾ ਪਿੰਡ ਉਸ ਤੋਂ ਬੜਾ ਦੁਖੀ ਸੀ ਵਿਗੜਿਆ ਇੱਕ ਵਾਰ ਬਿਮਾਰ ਪੈ ਗਿਆ ਕੋਈ ਇਲਾਜ ਕੰਮ ਆਇਆ ਜਦੋਂ ਉਹ ਮਰਨ ਕਨਾਰੇ ਤੀ ਸੀ ਤਾਂ ਉਸਨੇ ਪਿੰਡ ਦੇ ਵਡੇਰਿਆਂ ਨੂੰ ਆਪਣੀਆਂ ਆਖਰੀ ਦੋ ਇਸ਼ਾਵਾ ਪੂਰੀਆਂ ਕਰਨ ਦੀ ਬੇਨਤੀ ਕੀਤੀ ਉਸਨੇ ਕਿਹਾ ਕਿ ਇੱਕ ਤਾਂ ਮੇਰੇ ਮਰਨ ਤੋਂ ਬਾਅਦ ਮੇਰੇ ਮੱਥੇ ਵਿੱਚ ਲੋਹੇ ਦਾ ਕੇ ਲਗਾ ਡ ਦਿਓ ਤਾਂ ਕਿ ਮੈਂ ਆਪਣੀਆਂ ਗਲਤੀਆਂ ਦਾ ਪਛਤਾਵਾ ਕਰ ਸਕਾਂ ਦੂਸਰਾ ਮੇਰੇ ਸੰਸਕਾਰ ਵੇਲੇ ਲਾਕੇ ਦੇ ਕੋਤਵਾਲ ਨੂੰ ਸੱਦਿਓ ਕਿਉਂਕਿ ਉਹ ਮੈਨੂੰ ਜਉਂਦੇ ਜੀਤਾ ਕੋਈ ਇੱਜ਼ਤ ਨਹੀਂ ਮਿਲੀ ਮਰ ਕੇ ਹੀ ਸਹੀ ਕੁਝ ਦਿਨਾਂ ਬਾਅਦ ਬਿਗੜੇ ਦੀ ਮੌਤ ਹੋ ਗਈ ਮਰਦੇ ਬੰਦੇ ਦੀ ਆਖਰੀ ਸ਼ਾਮਾਂ ਪੂਰੀਆਂ ਕਰਨ ਆਪਣਾ ਧਰਨ ਸਮਝ ਕੇ ਪਿੰਡ ਵਾਲਿਆਂ ਨੇ ਉਸ ਦੀ লাশ ਦੇ ਮੱਥੇ ਤੇ ਕਿੱਲ ਗੱਡ ਦਿੱਤਾ ਇਲਾਕੇ ਦਾ कोतवाल ਵੀ ਪਿੰਡ ਵਾਲਿਆਂ ਨੇ ਸੱਦਨ ਤੇ ਆ ਗਿਆ ਜਦੋਂ कोतवाल ਨੇ ਵਿਗੜੇ ਦੇ ਮੱਥੇ ਵਿੱਚਿੱਲ ਗੱਡੇ ਵੇਖਿਆ ਤਾਂ ਉਸ ਨੇ ਪੁਲਿਸ ਸੱਦ ਲਈ ਹੁਣ ਸਾਰਾ ਪਿੰਡ ਜੇਲ੍ਹ ਚ ਬੈਠਾ ਸੀ ਤੇ ਲੋਕ ਹੀ ਸੋਚ ਰਹੇ ਰਹੇ ਸੰ ਕਿ ਵਿਗੜਾ ਜਾਂਦਾ ਜਾਂਦਾ ਇੱਕ ਸ਼ਰਾਰਤ ਹੋਰ ਕਰ ਗਿਆ ਸੀ ਫਕੀਰ ਦੀ ਗੱਲ ਸੁਣ ਕੇ ਦੋਵੇਂ ਰਾਹੀ ਕੇਸਰ ਕਾफी ਹੱਸੇ ਜਦੋਂ ਹਾਸਾ ਰੁਕਿਆ ਤਾਂ ਫਕੀਰ ਨੇ ਗਮੀਰ ਹੁੰਦਿਆ ਕਿਹਾ ਜਿਸ ਬੰਦੇ ਨੇ ਆਪਣਾ ਵਿਸ਼ਵਾਸ ਗਵਾ ਲਿਆ ਹੋਵੇ ਉਸ ਦੀ ਗੱਲ ਤੇ ਯਕੀਨ ਕਰਨ ਤੋਂ ਪਹਿਲਾਂ 100 ਵਾਰ ਸੋਚੋ ਦੋਵੇਂ ਰਹੀ ਆਪਸ ਵਿੱਚ ਚਿਦਾ ਕਰਦੇ ਕਰਦੇ ਉੱਥੇ ਹੀ ਬੈਠ ਗਏ ਕੇਸਰ ਤੇ ਫਕੀਰ ਅੱਗੇ ਲੰਘ ਗਏ ਧੰਨਵਾਦ ਜੀ